ਸਤਿ ਸ੍ਰੀ ਅਕਾਲ ਜੀ, ਮੈਂ ਥਾਰਾ ਗੱਲਾਂ ਗਲਾਕੜ ਪਰਮਜੀਤ ਲਾਡਾ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਵੀਰ, ਅਕਾਲੀ ਦਲ ਕੇ ਵਿੱਚ ਪੈ ਗਿਆ ਕਲੇਸ਼, ਯੋ ਕਲੇਸ਼ ਵੀਰ ਐਸਾ ਪਿਆ ਇਬ ਜੋ ਸਮਝ ਮਾ ਨਹੀਂ ਆ ਰਹੀ ਵੀ ਬਣੇਗਾ ਕਿਆ। ਇਹ ਬਣਨਾ ਕਿਆ ਵੀਰ, ਸੁਖਬੀਰ ਬਾਦਲ ਕੇ ਖਿਲਾਫ ਬੀਬੀ ਜਗੀਰ ਕੌਰ ਇਸਨੇ ਮੋਰਚਾ ਖੋਲ ਦਿਆ। ਸੁਖਬੀਰ ਬਾਦਲ ਦਾ ਮੰਗ ਰਹੀ ਅਸਤੀਫਾ। ਕਹੇ ਅਕਾਲੀ ਦਲ ਕੇ ਵਿੱਚ ਮਾ ਸੁਖਬੀਰ ਬਾਦਲ ਇਸਕੇ ਖਿਲਾਫ ਬਗਾਵਤ ਹੋ ਗਈ ਵੀਰ। ਲੋਕ ਸਭਾ ਚੋਣਾਂ ਦੇ ਪਹਿਲਾਂ ਅਕਾਲੀ ਦਲ ਕੇ ਵਿੱਚ ਮਾ ਵਾਪਸੀ ਕਰਨ ਵਾਲੀ ਬੀਬੀ ਜਗੀਰ ਕੌਰ ਨੇ ਸੁਖਬੀਰ ਬਾਦਲ ਦੇ ਖਿਲਾਫ ਮੋਰਚਾ ਖੋਲ ਦਿਆ ਔਰ ਬੀਬੀ ਨੇ ਯੋ ਵੀ ਕਹਿ ਦਿਆ ਕਿ ਵੀ ਸੁਖਬੀਰ ਬਾਦਲ ਪਾਰਟੀ ਪ੍ਰਧਾਨ ਕੇ ਅਹੁਦੇ ਤੇ ਤੁਰੰਤ ਅਸਤੀਫਾ ਦੇਵੇ। ਔਰ ਜਲੰਧਰ ਦੇ ਵਿੱਚ ਮਾ ਜਿਹੜੇ ਅਕਾਲੀ ਦਲ ਕਾ ਜੋ ਬਾਗੀ ਧੜੇ ਦੀ ਮੀਟਿੰਗ ਤੇ ਬਾਅਦ ਪੱਤਰਕਾਰਾਂ ਨਾਲ ਗੱਲ ਕਰ ਰਹੀ ਬੀਬੀ ਔਰ ਜਗੀਰ ਕੌਰ ਕਹਿ ਰਹੀ ਕਿ ਵੀ ਪਾਰਟੀ ਕੇ ਸਾਰੇ ਵਰਕਰਾਂ ਦੀ ਮੰਗ ਵੀ ਸੁਖਬੀਰ ਬਾਦਲ ਨੂੰ ਵਿਹਲਾ ਘਰਾਂ ਭੇਜੋ, ਜਿੱਦਣ ਦਾ ਇਸ ਨੂੰ ਪ੍ਰਧਾਨ ਬਣਾਇਆ ਪਾਰਟੀ ਤੋਂ ਉੱਦਣ ਕੀ ਤਲੇ ਨੂੰ ਜਾ ਰਹੀ, ਪਾਰਟੀ ਮੇਂ ਕੁਛ ਨਹੀਂ ਹੋਇਆ। ਔਰ ਬੀਬੀ ਜਗੀਰ ਕੌਰ ਕਹਿ ਰਹੀ ਕਿ ਸਿੱਖ ਕੌਮ ਲਗਾਤਾਰ ਅਕਾਲੀ ਦਲ ਤੇ ਕਹਾ ਦੂਰ ਹੋ ਰਹੀ ਕਾ ਪਿਛਲੇ ਟਾਈਮ ਮੈਂ ਕਹਾ ਅਕਾਲੀ ਦਲ ਕੇ ਇਹ ਬੰਦੇ ਦੀ ਜਿਹੜੀ ਗਲਤੀ ਹੋਈ ਕਾ ਇਸਕੇ ਚੱਲਦੇ ਕਾ ਵੀ ਮਾਰੇ ਦੇ ਬੰਦੇ ਦੂਰ ਹੋਣ ਲੱਗ ਗਏ। ਪਿੰਡਾਂ ਮਾ ਨਗਰਾਂ ਮਾ ਜਾਗਾ ਕਹਾ ਲੋਕਾਂ ਨੂੰ ਜੋੜਨੇ ਕੀ ਮੁਹਿੰਮ ਇਹ ਸ਼ੁਰੂ ਕਰੇਂਗੇ, ਲੋਕਾਂ ਨੂੰ ਦੱਸੇਂਗੇ ਜਾ ਕਾ ਵੀ ਥਮ ਇਤਨਾ ਨਾ ਕਰੋ, ਪਰ ਕਹਾ ਕਿੱਥਾ। ਆ ਲੋਕ ਸਭਾ ਚੋਣਾਂ ਮਾ ਕਰਾਰੀ ਹਾਰ ਦੇ ਬਾਅਦ ਸ਼੍ਰੋਮਣੀ ਅਕਾਲੀ ਦਲ ਕੇ ਵਿੱਚ ਅੰਦਰੂਨੀ ਕਲੇਸ਼ ਪੈ ਗਿਆ ਵੀਰ। ਇਹ ਬਾਪੂ ਪ੍ਰਕਾਸ਼ ਬਾਦਲ ਹੋਏ ਕਰਤਾ ਜਦ ਤੋਂ ਛੋਕਰੇ ਨੂੰ ਕਿਸੇ ਨੇ ਆਂਚ ਨਹੀਂ ਆਣ ਦਈ। ਇਹ ਜਿੱਦਣ ਦਾ ਬਾਪੂ ਕਰ ਗਿਆ ਚੜ੍ਹਾਈ, ਈਬ ਸੁਖਬੀਰ ਬਾਦਲ ਵਾਸਤਾ ਹੋ ਗਈ ਮੁਸ਼ਕਲ। ਮੁਸ਼ਕਲ ਬਣੇ ਵੀ ਵੀਰ ਕਿਉਂ ਨਾ, ਕਿਉਂਕਿ ਉਹ ਜਿੱਤ ਨਹੀਂ ਰਹੇ ਵੀਰ। ਇਹ ਵੀ ਜੇ ਜਿੱਤेंगे ਤਾਂ ਹੀ ਕੁਛ ਹੋਵੇਗਾ ਨਾ, ਇਸ ਕਰਕੇ ਇਹ ਸਾਰਾ ਕਲੇਸ਼ ਖੜਾ ਹੋ ਗਿਆ ਵੀਰ। ਔਰ ਯੋ ਕਹਿ ਲਓ ਵੀ ਇੱਥਾ ਬਾਗੀ ਧੜਾ ਬਣ ਗਿਆ ਜਲੰਧਰ ਜਿਮਨੀ ਚੋਣ ਦੇ ਵਿੱਚ। ਸੁਖਬੀਰ ਬਾਦਲ ਨੂੰ ਪ੍ਰਧਾਨਗੀ ਦੇ ਕਾ ਵਿਹਲਾ ਕਰਕੇ ਸਰਮ ਸੰਮਤੀ ਗੱਲ ਕਹੇ ਮਤਾ ਪਾਸ ਕਰੋ। ਬਾਗੀ ਧੜੇ ਨੇ ਮੀਟਿੰਗ ਕੇ ਵਿੱਚ ਮਾ ਯੋ ਪ੍ਰੇਮ ਸਿੰਘ ਚੰਦੂਮਾਜਰਾ ਜਿਹੜਾ ਯੋ ਸਿਕੰਦਰ ਮਲੂਕਾ, ਬੀਬੀ ਜਗੀਰ ਕੌਰ, ਪਰਵਿੰਦਰ ਸਿੰਘ ਢੀਂਡਸਾ, ਸਰਜੀਤ ਸਿੰਘ ਰੱਖੜਾ, ਗੁਰਪ੍ਰਤਾਪ ਸਿੰਘ ਵਡਾਲਾ ਔਰ ਸੁੱਚਾ ਛੋੜੇਪੁਰ, ਯੋ ਇਹ ਕਹਿ ਲਓ ਇਸ ਤੋਂ ਇਲਾਵਾ ਹੋਰ ਬੜੇ ਲੀਡਰ ਉੱਥਾ ਪਹੁੰਚੇ ਵੇ ਸਾਰੇ। ਅਕਾਲੀ ਦਲ ਨੂੰ ਕਹਾ ਲੰਬੇ ਸਮੇਂ ਤੇ ਕਹਾ ਵੀ ਹਾਰਦਾ ਆ ਰਿਹਾ ਕਾ ਅਕਾਲੀ ਦਲ ਬੇਹੱਦ ਹਾਲਤ ਮਾੜੀ ਹੋ ਗਈ ਅਕਾਲੀ ਦਲ ਕੀ ਕਹਾ ਵੀ ਇਸ ਕਰਕੇ ਪਾਰਟੀ ਅਹੁਦੇ ਤੇ ਸੁਖਬੀਰ ਬਾਦਲ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਵੀਰ। ਇਹ ਦੇਖੋ ਇਹ ਉਹ ਕਲੇਸ਼ ਕੇ ਵਿੱਚੋਂ ਉਧਰ ਸਿਕੰਦਰ ਮਲੂਕਾ ਵੀਰ, ਸਿਕੰਦਰ ਮਲੂਕਾ ਵੀ ਖੁੱਲ੍ਹ ਕਾ ਬੋਲਿਆ ਵੀਰ ਸੁਖਬੀਰ ਬਾਦਲ ਕੀ ਪ੍ਰਧਾਨਗੀ ਲੇਗਾ।
ਅਕਾਲੀ ਦਲ ਦਾ ਸੀਨੀਅਰ ਆਗੂ ਸਿਕੰਦਰ ਮਲੂਕਾ ਵੀਰ ਜੋ ਕਹਿ ਰਿਹਾ ਵੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਮਾਂ ਚੋਣਾਂ ਦੇ ਬਾਅਦ ਪਾਰਟੀ ਦਾ ਪੱਧਰ ਲਗਾਤਾਰ ਤਲੇ ਗਿਰਤਾ ਜਾ ਰਿਹਾ ਹੈਗਾ। ਦੋ ਹਜ਼ਾਰ ਸਤਾਰਾਂ ਕੀ ਵਿਧਾਨ ਸਭਾ ਮਾ ਅਕਾਲੀ ਦਲ ਪਾ ਅਠਾਰਾਂ ਸੀਟਾਂ ਅਠਾਰਾਂ ਸੀਟਾਂ ਨਹੀਂ ਕਹਾ ਵੀ ਦੋ ਹਜ਼ਾਰ ਬਾਈ ਮਾ ਤਿੰਨ ਰਹਿ ਗਈਆਂ। ਦੋ ਹਜ਼ਾਰ ਉੱਨੀ ਕੀ ਪਾਰਲੀਮੈਂਟ ਚੋਣਾਂ ਵਿੱਚ ਅਕਾਲੀ ਦਲ ਪਾ ਦੋ ਸੀਟਾਂ, ਜਦ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਚੋਣਾਂ ਸਿਰਫ ਇੱਕ ਸੀਟ ਅਕਾਲੀ ਦਲ ਨੇ ਜਿੱਤੀ, ਇੱਕ ਸੀਟ ਰਹਿ ਗਈ ਵਾ ਬੀਬੀ ਚ ਯੋ ਕਹਿ ਹਰਸਿਮਰਤ ਬਾਦਲ ਕੀ। ਇਹ ਮਲੂਕਾ ਕਹਿ ਰਿਹਾ ਕਹਾ ਭਈ ਉਹ ਪਹਿਲੀ ਵਾਰ ਅਕਾਲੀ ਦਲ ਦਾ ਜ਼ਮਾਨਤਾਂ ਜ਼ਬਤ ਹੋਈਆਂ, ਕਹਾ ਅਕਾਲੀ ਦਲ ਦਾ ਦਸ ਉਮੀਦਵਾਰਾਂ ਦੀ ਜ਼ਮਾਨਤਾਂ ਜ਼ਬਤ ਹੋ ਗਈ। ਪਾਰਟੀ ਦਾ ਲਗਾਤਾਰ ਹੇਠਾਂ ਤਲੇ ਗਿਰਦੀ ਜਾ ਰਹੀ। ਕਹਾ ਵੀ ਪਾਰਟੀ ਨੂੰ ਇਹ ਨਿੱਘਰ ਗਈ ਪਾਰਟੀ ਕਾ ਸੋਚਣਾ ਜ਼ਰੂਰੀ ਹੋ ਗਿਆ। ਕਹਾ ਪਾਰਟੀ ਦਾ ਪ੍ਰਧਾਨ ਕਹਾ ਇਹਨੂੰ ਆਪ ਚਾਹੀਦਾ ਵੀ ਫੌਜਾਂ ਹਾਰ ਹਾਰੀ ਜਾ ਰਹੀਆਂ, ਜਰਨੈਲ ਆਪਣੀ ਜਰਨੈਲੀ ਛੱਡਦਾ ਨਹੀਂ ਗਾ, ਉੱਥੇ ਬੈਠਾ ਕੁਰਸੀ 'ਤੇ ਚਾਰ ਤਲੇ ਉਤਰਦਾ ਨਹੀਂ। ਇਹ ਬਕਾ ਦੋ ਹਜ਼ਾਰ ਸਤਾਈ ਕੀ ਇਹ ਚੋਣਾਂ ਦੀ ਗੱਲ ਕਰ ਰਹੇ ਗਾ, ਸਤਾਈ ਕੇ ਵਿੱਚ ਮੈਂ ਵਿਧਾਨ ਸਭਾ ਵੋਟਾਂ ਆਉਣੀਆਂ, ਜੇ ਉਹੀ ਹਾਰ ਰਿਹਾ ਫੇਰ ਗਾ ਹਮਾਰਾ ਬਹੁਤ ਔਖਾ ਹੋ ਜਾਏਗਾ ਵੀਰ। ਔਰ ਉਧਰ ਮਲੂਕਾ ਕਹਿ ਰਿਹਾ ਗਾ ਵੀ ਜਦ ਵੀ ਕਹਾ ਪਾਰਟੀ ਪ੍ਰਧਾਨ ਕੀ ਗੱਲ ਹੋ ਵਾ ਕਹਾ ਵੀ ਵਾਹ ਕਹਾ ਵੀ ਮਾਰੀਆਂ ਕਾ ਅੱਠ ਸੀਟਾਂ ਵੱਟ ਵਾ ਔਰ ਕਹਾ ਜਿੱਤਦੇ ਜਿੱਤਣੇ ਮੈਂ ਗਰੰਟੀ ਦਿਆਂਗਾ ਵੀ ਕਹਾ ਵੀ ਉਹ ਹਾਲ ਭਾਜਪਾ ਤੇ ਵੀ ਮਾੜਾ ਹੋ ਗਿਆ ਮਾਰਾ ਤੋਂ ਕਹਾ। ਔਰ ਜਿਹੜੀ ਪਾਰਟੀ ਨੂੰ ਆਪਾਂ ਟਿੱਚ ਜਾਣੇ ਦੇ ਕਹਾ ਵਾ ਮਾਰੇ ਦੇ ਹੇਠਾਂ ਇਹ ਤਲੇ ਆ ਗਈ, ਉਹਨਾਂ ਦੇ ਵੀ ਤਲੇ ਆਪਾਂ ਆ ਗਏਗਾ। ਇਹ ਕਹਿ ਰਿਹਾ ਭਾਜਪਾ ਦਾ ਵੋਟ ਫੀਸਦੀ ਅਠਾਰਾਂ ਪਰਸੈਂਟ ਉੱਪਰ ਜਦ ਕਿ ਮਾਰਾ ਤੇਰਾਂ ਪਰਸੈਂਟ ਤਲੇ। ਇੱਕ ਟਾਈਮ ਤੱਕ ਆ ਵੀ ਸੁਖਬੀਰ ਬਾਦਲ ਕਹਾ ਯੋ ਥਾ ਈਸਾ ਪਾਪਾ ਕਾ ਜਦ ਪ੍ਰਧਾਨ ਹੋਇਆ ਕਰਦਾ ਪਾਰਟੀ ਟੌਪ ਬਾਤੇ। ਔਰ ਯੋ ਗੱਲਾਂ ਸੁਣ ਕੇ ਹੀ ਸੁਖਬੀਰ ਬਾਦਲ ਨੇ ਬੋਲਣਾ ਦਾ ਵੀਰ। ਅਕਾਲੀ ਦਲ ਮਾ ਕਹਾ ਬਾਗੀਆਂ ਦਾ ਦਬਦਬਾ ਵੱਧ ਰਿਹਾ, ਚੋਣਾਂ ਦੇ ਦੂਰ ਰਹੇਗਾ ਸੁਖਬੀਰ ਬਾਦਲ। ਇਹੋ ਮਤਲਬ ਕਹਿ ਲਓ ਵੀ ਦੁਆਬੇ ਕੀ ਰਾਜਧਾਨੀ ਜਲੰਧਰ ਪੱਛਮੀ ਪਾਇਓ ਚੋਣ ਜਿਮਨੀ ਚੋਣ ਮਾ ਗੈਰ ਹਾਜ਼ਰ ਰਹਿਣੇ ਦੀ ਚਰਚਾ ਛਿੜ ਗਈ ਵੀ ਜਲੰਧਰ ਵਿੱਚ ਜਾਂ ਬਾਗੀ ਜਿਹੜੇ ਜਿਹੜੇ ਸੁਖਬੀਰ ਬਾਦਲ ਨੂੰ ਪਿਛਲੀਆਂ ਚੋਣਾਂ ਦੇ ਵਿੱਚ ਮੈਂ ਜ਼ਿੰਮੇਵਾਰੀ ਲੇਗਾ ਕਾ ਨੈਤਿਕ ਆਧਾਰ ਪਾ ਵੀ ਇਸ ਨੂੰ ਅਸਤੀਫਾ ਦੇਣਾ ਚਾਹੀਦਾ, ਇਹੋ ਕਲੀਅਰ ਕਹਤੇ ਉਹਨਾਂ ਨੇ ਕਹਾ ਇਸ ਨੂੰ ਕਰੋ ਵਿਹਲਾ। ਪਰ ਉਧਰ ਯੋ ਕਿੱਥਾ ਮੰਨਣਾ ਛੋਕਰਾ, ਯੋ ਨਹੀਂ ਮੰਨਦਾ ਵੀਰ। ਪਾਪਾ ਇਸਾ ਪ੍ਰਧਾਨ ਬਣਾ ਲਿਆ ਇਸ ਨੂੰ, ਇਹ ਕਹਾ ਮੇਰਾ ਪਾਪਾ ਬਣਾ ਗਿਆ, ਮੈਂ ਕੀ ਤਲਾ ਜਾਵਾਂ। ਇਹ ਅਕਾਲੀ ਦਲ ਮਾ ਯੋ ਚਰਚਾ ਚੱਲ ਰਹੀ ਅਕਾਲੀ ਦਲ ਸੁਖਬੀਰ ਬਾਦਲ ਨੂੰ ਕਹਾ ਉਮੀਦਵਾਰ ਕਹਾ ਵੀ ਇਸਨੇ ਕਮੇਟੀ ਕਾ ਕਰ ਕਾ ਤਿਆਰ ਇਸ ਨੂੰ ਪ੍ਰਧਾਨਗੀ ਦੇ ਤਾਰੋ ਤਲੇ ਬੀਬੀ ਜਗੀਰ ਕੌਰ, ਗੁਰਪ੍ਰਤਾਪ ਵਡਾਲਾ ਹੋਰ ਬੜੇ ਬੰਦੇ ਇਕੱਠੇ ਹੋਏ ਉੱਥਾ ਵੀਰ ਸਵਾਲ ਖੜੇ ਹੋ ਗਏ। ਉਧਰ ਸੁਖਬੀਰ ਬਾਦਲ ਕਹਿ ਰਿਹਾ ਕਹਾ ਵੀ ਉਹ ਪਾਰਟੀ ਮਾਰੀ ਅਕਾਲੀ ਦਲ ਕੀ ਤੋੜਨੇ ਕੇ ਵਿੱਚ ਮਾਂ ਕਹਾ ਵੀ ਉਹ ਸਾਰਾ ਹੱਥ ਕਹਾ ਵੀ ਭਾਜਪਾ ਵਾਲਿਆਂ ਦਾ, ਇਹ ਭਾਜਪਾ ਵਾਲੇ ਕਹਾ ਵੀ ਉਹ ਕਰ ਰਹੇ ਸਾਰਾ ਪੰਗਾ ਖੜਾ ਕਰ ਰਹੇ ਕਹਾ ਇਹਨਾਂ ਘਰ ਕਾ ਚੱਕਰ ਪੈ ਰਿਹਾ। ਇਹ ਵੀ ਦੇਖੋ ਵੀਰ ਬਾਪੂ ਪ੍ਰਕਾਸ਼ ਵਾਲੇ ਛੋਕਰੇ ਨੂੰ ਪ੍ਰਧਾਨ ਬਣਾਵੇਂਗੇ ਕਿ ਨਹੀਂ ਬਣਾਉਂਦੇ ਵੀਰ।
ਪਰ ਇਹੋ ਕਹਿ ਲਓ ਵੀ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਬਹੁਤ ਬੜਾ ਕੰਮ ਉਲਟਾ ਹੋ ਗਿਆ ਵੀਰ। ਇਹ ਦੇਖੋ ਪ੍ਰਧਾਨ ਜੀ ਨੂੰ ਤਾਂ ਤਾਰेंगे ਸੀਟ ਤੇ ਕਿ ਨਹੀਂ ਤਾਰेंगे। ਔਰ ਉਧਰ ਵੀਰ ਸੰਸਦ ਕੇ ਵਿੱਚ ਮਾ ਕਹਿ ਰਹੇ ਵੀਰ ਇਹ ਅੰਮ੍ਰਿਤਪਾਲ ਇਸ ਨੂੰ ਸਹੁੰ ਚੱਕਣ ਵਾਸਤੇ ਸਪੀਕਰ ਨੇ ਖੁਦ ਸੱਦਿਆ ਗਾ, ਬੁਲਾਓ ਬਾਈ ਇਸ ਨੂੰ ਸਹੁੰ ਚੁਕਾਣੀ ਮੰਨਣਾ। ਆ ਲੋਕ ਸਭਾ ਕੇ ਜਿੱਤਣ ਤੇ ਬਾਅਦ ਦਿੱਲੀ ਪਹੁੰਚੇਗਾ ਬੰਦੇ ਸਾਰੇ ਸਹੁੰ ਚੱਕਣ, ਔਰ ਉੱਥਾ ਸਾਰੇ ਸਾਂਸਦ ਤੇ ਅੰਮ੍ਰਿਤਪਾਲ ਨੂੰ ਛੱਡਗਾ ਜੇਲ੍ਹ ਮਾ ਬੰਦ ਵਾ। ਵੀਰ ਉੱਥਾ ਰੌਲਾ ਪੈ ਗਿਆ ਕਿੱਥਾ ਕਿੱਥਾ ਉਸਨੂੰ ਜ਼ਮਾਨਤ ਨਹੀਂ ਦਈ, ਯੋ ਅੰਦਰ ਬੰਦ ਕਰਿਆ ਬਾਹਰ। ਯੋ ਸੰਸਦ ਦੇ ਸੈਸ਼ਨ ਵਾ ਮੰਗਲਵਾਰ ਨੂੰ ਕਹਿ ਲਓ ਵੀਰ ਪ੍ਰੋ ਟੈਮ ਸਪੀਕਰ ਨੇ ਪੰਜਾਬ ਕੇ ਸਾਰੇ ਸਾਂਸਦਾਂ ਨੂੰ ਸਹੁੰ ਚੁਕਾਈ, ਇੱਕ ਇੱਕ ਕਰਕੇ ਆਵਾਜ਼ ਮਾਰੀ। ਔਰ ਜਦ ਖਡੂਰ ਸਾਹਿਬ ਕੀ ਗੱਲ ਆਈ ਅੰਮ੍ਰਿਤਪਾਲ ਦਾ ਨਾਂ ਲਿਆ, ਵਾ ਤਾਂ ਡਿਬਰੂਗੜ੍ਹ ਕੀ ਜੇਲ੍ਹ ਬੰਦ ਕਰਿਆ ਵੀਰ। ਨਿਯਮਾਂ ਕੇ ਮੁਤਾਬਕ ਕਹਾ ਵੀ ਪ੍ਰੋਟਮ ਸਪੀਕਰ ਨੇ ਅੰਮ੍ਰਿਤਪਾਲ ਨੂੰ ਸਹੁੰ ਚੱਕਣ ਦੀ ਆਵਾਜ਼ ਦਈ, ਵਾ ਸੰਸਦ ਮਾ ਨਜ਼ਰ ਨਹੀਂ ਆਇਆ। ਫਿਰ ਸੰਸਦ ਮੈਂਬਰਾਂ ਦਾ ਨਾਂ ਲਿਆ ਗਿਆ। ਔਰ ਉਧਰ ਕਹਾ ਵੀ ਖਡੂਰ ਸਾਹਿਬ ਤੇ ਜਿੱਤ ਹਾਸਲ ਕਰਨ ਵਾਲੇ ਵਾਰਸ ਪੰਜਾਬ ਦਾ ਮੁਖੀ ਇਹ ਅੰਮ੍ਰਿਤਪਾਲ ਇਸ ਨੂੰ ਐਨ ਐਸ ਏ ਲਾਗਾ ਡਿਬਰੂਗੜ੍ਹ ਜੇਲ੍ਹ ਮਾ ਬੰਦ ਕਰਿਆ ਵੀਰ। ਸਹੁੰ ਚੱਕਣ ਜੇਲ੍ਹ ਤੇ ਬਾਹਰ ਉਸ ਨੂੰ ਆਉਣਾ ਪੈਣਾ ਤਾਂ ਇਸ ਕਰਕੇ ਇਜਾਜ਼ਤ ਦਈ ਨਹੀਂ। ਔਰ ਚੋਣਾਂ ਤੇ ਵੀ ਉਸ ਨੂੰ ਬਾਹਰ ਨਹੀਂ ਆਉਣ ਦਿਆ ਵੀਰੇ। ਚੋਣ ਪ੍ਰਚਾਰ ਕਰੇ ਬਿਨਾਂ ਹੀ ਕਾਂਗਰਸ ਕਾ ਕੁਲਵੀਰ ਜੀਰਾ ਇਸ ਨੂੰ ਇੱਕ ਲੱਖ ਨੌ ਹਜ਼ਾਰ ਵੋਟ ਗੈਲ ਹਰਾ ਤਿਆ ਵੀਰ ਇਸਨੇ। ਪੰਜਾਬ ਸਰਕਾਰ ਨੇ ਐਨ ਆਈ ਕੇ ਵਿੱਚੋਂ ਇੱਕ ਸਾਲ ਹੋਰ ਵਾਧਾ ਕਰਤਿਆ ਵੀਰ। ਅੰਮ੍ਰਿਤਪਾਲ ਨੂੰ ਸਹੁੰ ਚੁਕਾਉਣ ਵਾਸਤੇ ਜੇਲ੍ਹ ਤੇ ਬਾਹਰ ਆਣੇ ਦੀ ਇਜਾਜ਼ਤ ਕਦ ਮਿਲੇਗੀ ਉਹ ਨਹੀਂ ਵੀਰ ਪਤਾ। ਇਹ ਦੇਖੋ ਕਿਆ ਬਣਾਗਾ। ਉਧਰ ਵੀਰ ਹਰਮੰਦਰ ਸਾਹਿਬ ਦੇ ਵਿੱਚ ਜਿਹੜੀ ਯੋਗਾ ਹੋਈ, ਇਹ ਯੋਗਾ ਵਾਲੇ ਚੱਕਰ ਦੇ ਬਾਅਦ ਐਸ ਜੀ ਪੀ ਸੀ ਹੋ ਗਈ ਸਖਤ। ਇਹ ਸ੍ਰੀ ਹਰਮੰਦਰ ਸਾਹਿਬ ਦੀ ਪਰਿਕਰਮਾ ਮਾ ਕੁੜੀਆਂ ਯੋਗਾ ਕਰਿਆ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼ਰਧਾਲੂਆਂ ਨੂੰ ਮੰਦਰ ਕੇ ਅੰਦਰ ਬਿਨਾਂ ਇਜਾਜ਼ਤ ਫੋਟੋ ਖਿੱਚਣਾ, ਵੀਡੀਓ ਰਿਕਾਰਡ ਕਰਨ ਤੇ ਮਨਾ ਕਰਤਿਆ ਗਾ। ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰਾ ਹਰਭਜਨ ਦੱਸ ਰਿਹਾ ਗਾ ਵੀ ਹਰਿਮੰਦਰ ਸਾਹਿਬ ਦੇ ਵਿੱਚ ਮਾਂ ਬੜੀਆਂ ਸਕਰੀਨਾਂ 'ਤੇ ਨੋਟਿਸ ਬੋਰਡ ਲਾਤੇ ਵੀ ਜਿਸ ਸ਼ਰਧਾਲੂ ਨੇ ਫੋਟੋਗ੍ਰਾਫਰੀ ਵੀਡੀਓਗ੍ਰਾਫੀ ਕਰਨੀ ਨਾ ਕਰਨੇ ਦੀ ਅਪੀਲ ਕਰੀ ਔਰ ਇਸ ਦੀ ਪਵਿੱਤਰਤਾ ਨੂੰ ਢਾਹ ਨਾ ਲੱਗ ਸਕੇ। ਔਰ ਉਹਨਾਂ ਨੇ ਕਿਹਾ ਵੀ ਧਾਰਮਿਕ ਸਥਾਨ ਕੀ ਪਵਿੱਤਰਤਾ ਨੂੰ ਧਿਆਨ ਵਿੱਚ ਰੱਖਦੇ ਹੋਏ ਕਹਾ ਵੀ ਨੈਤਿਕਤਾ ਦਾ ਦਿਖਾਣੀ ਚਾਹੀਦੀ। ਹਰਮੰਦਰ ਸਾਹਿਬ ਦੇ ਮੁੱਖ ਦਵਾਰ ਕੇ ਉੱਪਰ ਸ਼ਰਧਾਲੂਆਂ ਨੇ ਕਿਆ ਕੁਛ ਕਰਨਾ ਕਿਆ ਕੁਛ ਨਹੀਂ ਕਰਨਾ, ਇਹ ਚੀਜ਼ਾਂ ਕੀ ਡਿਜੀਟਲ ਸਕਰੀਨ ਉੱਥਾ ਲਾਤੀ, ਪੰਜਾਬੀ ਹਿੰਦੀ ਅੰਗਰੇਜ਼ੀ ਮਾਂ ਆ ਮਰਿਆਦਾ ਕੀ ਸਾਰੀ ਗੱਲਾਂ ਲਿਖਤੀਆਂ ਇਸਕੇ ਵਿੱਚ ਮਾਂ। ਇਹ ਉਸ ਪਰ ਲਿਖਿਆ ਵੀ ਸਿਰ ਪਾ ਮਤਲਬ ਸਿਰ ਨੂੰ ਕੱਪੜੇ ਦਾ ਢਾਕਾ, ਹਰਮੰਦਰ ਸਾਹਿਬ ਮਾ ਆਉਣਾ, ਛੋਟੇ ਕੱਪੜੇ ਪਾਣੇ ਦੇ ਪਰਹੇਜ਼ ਕਰੋ, ਆਪਣੀਆਂ ਜਰਾਬਾਂ ਤਾਰੋ, ਜੋੜਾ ਘਰ ਮਾ ਜੋੜਾ ਜਮ੍ਹਾਂ ਕਰਾਓ ਤੇ ਪਹਿਲਾਂ ਹੱਥ ਪੈਰ ਧੋ ਔਰ ਆਪਣੇ ਆਪ ਨੂੰ ਇਹ ਕਹਾ ਵੀ ਆਪਣੇ ਮੋਬਾਇਲ ਫੋਨ ਦੀ ਵਰਤੋਂ ਨਾ ਕਰੋ, ਵੀ ਸ਼ਾਂਤੀ ਭੰਗ ਹੋਵਾ ਲੋੜ ਪੈਣ ਪਾਗਾ ਵੀ ਫੋਨ ਸੈਟਲਾਈਟ ਮੋਡ ਪਰ ਰੱਖੋ, ਸਾਇਲੈਂਟ ਮੋਡ ਪਾ। ਵੀਡੀਓਗ੍ਰਾਫੀ ਔਰ ਵੀਡੀਓਗ੍ਰਾਫੀ ਮਨਾ ਕਰਤੇ ਆ, ਤੰਬਾਕੂ ਬੀੜੀ ਸਿਗਰਟ ਨਸ਼ੀਲੇ ਪਦਾਰਥ ਨਹੀਂ ਥਮ ਉੱਥਾ ਲੈ ਕੇ ਜਾ ਸਕਦੇ ਹੈਂਡ ਬੈਗ ਮਾ।
ਪਵਿੱਤਰ ਚੀਜ਼ਾਂ ਨਾ ਪਾਓ, ਪਰਿਕਰਮਾ ਸਮੇਂ ਲੱਤਾਂ ਨੂੰ ਮੋੜ ਕਰ ਰੱਖਣਾ ਚਾਹੀਦਾ, ਸਰੋਵਰ ਪਵਿੱਤਰ ਇਸ ਕਰਕੇ ਇਸਕੀ ਇਸ ਨੂੰ ਪ੍ਰਦੂਸ਼ਿਤ ਨਾ ਕਰੋ। ਇਹ ਚੀਜ਼ਾਂ ਸਾਰੀਆਂ ਲਿਖਦੀਆਂ ਵੀਰ ਉੱਥਾ। ਔਰ ਇਹ ਆਪਣੇ ਆਮ ਆਦਮੀ ਪਾਰਟੀ ਕੇ ਸਾਂਸਦ ਨਾਲ ਮਿਲਣ ਵਾਸਤੇ ਭਗਵੰਤ ਮਾਨ ਕਹਿ ਰਹੇ ਵੀ ਉੱਥਾ ਪਾਰਲੀਮੈਂਟ ਪਹੁੰਚਿਆ ਵੀਰ, ਔਰ ਜ਼ੋਰ ਸ਼ੋਰ ਗਿਆ ਲਗਾ ਸਹੁੰ ਚੱਕਣੇ ਵਾਸਤੇ ਉੱਥਾ। ਇਹ ਤਿੰਨ ਬੰਦੇ ਜਿੱਤੇ ਵੀਰ, ਇਨਕੇ ਤੇਰਾਂ ਕਹਿ ਰਹੇ, ਤਿੰਨ ਜਿੱਤੇ, ਤਿੰਨ ਸੀਟਾਂ ਜਿੱਤੇ ਬਸ। ਉੱਥਾ ਸਹੁੰ ਚੁਕਾਈ, ਭਗਵੰਤ ਮਾਨ ਆਪ ਪਹੁੰਚਿਆ ਉੱਥਾ, ਇਸਕੀ ਜਾਣਕਾਰੀ ਲਈ ਭਗਵੰਤ ਮਾਨ ਨੇ। ਕਹਿ ਰਿਹਾ ਵੀ ਯੋ ਵੀਰ ਉੱਥਾ ਆਪ ਗਿਆ ਗਾ ਵੀ ਸ਼ੁਭਕਾਮਨਾ ਦਈਆਂ, ਮੁੱਖ ਮੰਤਰੀ ਕਹਿ ਰਿਹਾ ਵੀ ਸਾਰੇ ਮਾਮਲੇ ਕੀ ਬਾਤ ਚੱਕेंगे। ਔਰ ਤੁਹਾਨੂੰ ਦੱਸ ਦੇ ਪੰਜਾਬ ਦੀਆਂ ਤਿੰਨ ਸੀਟਾਂ ਸੰਗਰੂਰ, ਸ੍ਰੀ ਅਨੰਦਪੁਰ ਸਾਹਿਬ, ਹੁਸ਼ਿਆਰਪੁਰ, ਇਹ ਤਿੰਨ ਸੀਟਾਂ ਜਿੱਤੀਆਂ ਮੀਤ ਹੇਅਰ, ਮਾਲਵਿੰਦਰ ਕੰਗ, ਡਾਕਟਰ ਰਾਜਕੁਮਾਰ ਚੱਬੇਵਾਲ। ਬਾਕੀ ਸਾਰੇ ਹਾਰ ਗਏ ਵੀਰ, ਉਹ ਨਹੀਂ ਕਿਸੇ ਜਿੱਤਣ ਦਿਆ ਇਹਨਾਂ ਨੇ, ਬਾਕੀ ਸਾਰੇ ਵੇਲੇ ਘਰਾਂ ਬਿਠਾ ਦੇ ਵੀਰ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਚੋਂ ਇਹ ਅੱਜ ਦੀਆਂ ਬੜੀਆਂ ਖਬਰਾਂ। ਕੱਲ੍ਹ ਵੀ ਇਸੀ ਟਾਈਮ ਹੋਰ ਖਬਰਾਂ ਥਾਰੇ ਨਾਲ ਸਾਂਝੀਆਂ ਕਰਾਂਗੇ। ਸਾਰਿਆਂ ਨੂੰ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।